ਐਥਲੈਟਿਕ ਮੀਟ ਹੈ, ਜਿਸ ਨੂੰ ਅਸੀਂ ਖੇਡ ਸਮਾਰੋਹ ਕਹਿੰਦੇ ਆ। ਅੱਜ ਇਹ ਜ਼ੋਰ ਅਜਮਾਇਸ਼, ਸਰੀਰ ਦੀ ਪੇਸ਼ਕਾਰੀ ਦੇਣ ਦਾ ਜੋ ਸਮਾਂ ਹੈ, ਇਹ ਖਾਸ ਤੌਰ ਤੇ ਆਯੋਜਿਤ ਕੀਤਾ ਜਾਂਦਾ ਹੈ ਸਕੂਲ ਵੱਲੋਂ, ਤਾਂ ਕਿ ਬੱਚਿਆਂ ਦੀ ਸਪੋਰਟਸ ਦੇ ਵਿੱਚ ਜੋ ਅਚੀਵਮੈਂਟਸ ਨੇ, ਉਸ ਨੂੰ ਸਮਾਜ ਦੇ ਵਿੱਚ ਨਸ਼ਰ ਕੀਤਾ ਜਾਏ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ। ਸਕੂਲ ਦੀ ਅਥਾਰਟੀ ਯੂਨੀਵਰਸਿਟੀ ਦੇ ਅਥਾਰਟੀਜ਼ ਦੇ ਨਾਲ ਮਿਲ ਕੇ ਇਹਨਾਂ ਦਾ ਸ਼ੋਅ ਦੇਖਣ ਵਾਸਤੇ ਹਾਜ਼ਰ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਬੇहद ਖੁਸ਼ੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਹੈ, ਜਿੱਥੇ ਸਾਡੇ ਵਿਦਿਆਰਥੀ
ਅਸੀਂ ਅਠਤਾਲੀਵੇਂ ਐਥਲੈਟਿਕ ਮੀਟ ਪਹੁੰਚਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ। ਤੇ ਸਾਰੇ ਜਿਹਨੇ ਪਰਮ ਟੀਚਰ ਸਾਹਿਬਾਨ, ਜਿਹਨੇ ਮਾਂ-ਬਾਪ ਆਏ ਨੇ, ਉਹਨਾਂ ਦੇ ਵੀ ਇੱਥੇ ਆਉਣ ਦੇ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਮੈਂ ਦੱਸਣਾ ਚਾਹੁੰਦਾ ਵੀ ਸਾਡੇ ਇਹ ਸਕੂਲ ਦੇ ਵਿੱਚ ਚਾਰ ਹਾਊਸ ਬਣਾਏ ਹੋਏ ਨੇ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਾਏ ਹੋਏ ਨੇ ਚਾਰੇ ਹਾਊਸ। ਉਸ ਤੋਂ ਬਾਅਦ ਐਨ ਸੀ ਸੀ ਹੈ, ਐਨ ਐਸ ਐਸ ਹੈ ਤੇ ਸਕਾਊਟ ਐਂਡ ਗਾਈਡ ਹੈ। ਤੇ ਸਰ, ਅਸੀਂ ਇਸ ਤੋਂ ਹੁਣ ਕਿਹੜੀ ਝੰਡੇ ਵਾਲੀ ਰਸਮ ਕਰਾਂਗੇ, ਤੁਹਾਨੂੰ ਅਸੀਂ ਬੁਲਾਉਂਦੇ ਫਲੈਗ ਹੋਸਟਿੰਗ ਲਈ। ਸਰ, ਅੱਗੇ ਆ ਜਾਓ।
Punjabi University Senior Secondary Model School ਦੀ ਅੱਜ ਅਠਤਾਲੀਵੀਂ ਸਾਲਾਨਾ ਐਥਲੈਟਿਕ ਮੀਟ ਤੇ ਪਹੁੰਚ ਕੇ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ। ਜਿਸ ਤਰ੍ਹਾਂ ਵਿਦਿਆਰਥੀਆਂ ਨੇ, ਅਧਿਆਪਕਾਂ ਨੇ, ਬਾਕੀ ਸਾਰੇ ਸਟਾਫ ਨੇ ਕੰਮ ਕੀਤਾ, ਜੋ ਸਾਰਾ ਸਾਲ ਮਿਹਨਤ ਕੀਤੀ ਆ, ਉਹ ਅੱਜ ਪੂਰੀ ਤਰ੍ਹਾਂ ਸਾਨੂੰ ਸਭ ਬਿਲਕੁਲ ਸਾਹਮਣੇ ਦਿਖਾਈ ਦੇ ਰਹੀ ਸੀ।
ਬੇਟਾ ਬੈਠ ਜਾਓ।
ਬੱਚਿਆਂ ਨੇ ਆਪਣੀ ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਡਿਸਪਲਿਨ ਜਿਹੜਾ ਸ਼ੋਅ ਕੀਤਾ ਹੈ। ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹ ਨਜ਼ਰ ਆਉਂਦੀਆਂ ਨੇ। ਇਹ ਵੀ ਬਿਲਕੁਲ ਨਜ਼ਰ ਆ ਰਿਹਾ ਕਿ ਸਕੂਲ ਦੇ ਵਿੱਚ ਜਿਹੜਾ ਬੱਚਿਆਂ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਤੇ ਬੱਚੇ, ਮੈਨੂੰ ਪੂਰੀ ਉਮੀਦ ਆ, ਜਿਸ ਤਰ੍ਹਾਂ ਦੀ ਇੱਥੇ ਇਹਨਾਂ ਦੇ ਪੂਰੀ ਸਾਰੇ ਸਕੂਲ ਨੇ, ਸਾਰੇ ਸਟਾਫ ਨੇ, ਸਾਰੇ ਮਿਹਨਤ ਕਰ ਰਹੇ ਆ, ਇਹ ਬੱਚੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਕਾਮਯਾਬੀਆਂ ਹਾਸਲ ਕਰਨਗੇ ਤੇ ਸਕੂਲ ਦਾ ਨਾਂ, ਆਪਣੇ ਅਧਿਆਪਕਾਂ ਦਾ ਨਾਂ, ਆਪਣੇ ਮੁਖੀ ਸਾਹਿਬ ਦਾ ਨਾਂ, PunjabiUniversity ਦਾ ਨਾਂ ਬਹੁਤ ਉੱਚਾ ਕਰਨਗੇ। ਬੱਚੇ ਹੀ ਕਿਸੇ ਸੰਸਥਾ ਦੀ, ਕਿਸੇ ਦੇਸ਼ ਦੀ, ਕਿਸੇ ਕੌਮ ਦਾ ਸਭ ਤੋਂ ਅਸਲੀ ਸਰਮਾਇਆ ਹਨ। ਇਹ ਜਿਹੜਾ ਦਿਨ ਆ, ਕਿਸੇ ਸੰਸਥਾ ਦੇ ਲਈ ਬਹੁਤ ਹੀ ਮਹੱਤਵਪੂਰਨ ਹੁੰਦਾ ਹੈ। ਅੱਜ ਜਿ- ਜਿਸ ਤਰ੍ਹਾਂ ਦਾ ਮੌਸਮ ਆ, ਬਸੰਤ ਦੀ ਰੁੱਤ ਚੱਲ ਰਹੀ ਆ, ਇਸ ਤਰ੍ਹਾਂ ਦੀ ਸਨਸ਼ਾਈਨ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਿਆ ਤੇ ਮੈਂ ਸਾਰੇ ਸਕੂਲ ਦੇ ਸਟਾਫ ਨੂੰ, ਸਾਰੇ ਅਧਿਆਪਕਾਂ ਨੂੰ, ਕਰਮਚਾਰੀਆਂ ਨੂੰ ਬਹੁਤ ਮੁਬਾਰਕਾਂ ਦਿੰਦਾ ਤੇ ਆਪਣੇ ਵੱਲੋਂ ਤੇ PunjabiUniversity Patiala ਵੱਲੋਂ ਸਕੂਲ ਨੂੰ ਜਿਸ ਵੀ ਕਿਸਮ ਦੀ ਕੋਈ ਜ਼ਰੂਰਤ ਹੈ, ਸਕੂਲ ਦੀ ਹਰ ਕਿਸਮ ਦੇ ਵਿੱਚ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ ਤਾਂ ਕਿ ਸਕੂਲ ਹੋਰ ਤਰੱਕੀ ਕਰੇ। ਇਸ ਸਕੂਲ ਦਾ ਇਤਿਹਾਸ ਬਹੁਤ ਸ਼ਾਨਾ ਮੱਤਾ ਹੈ। ਮੈਂ PunjabiUniversity ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਹਾਂ। ਅੱਜ ਇੱਕ ਵਿਸ਼ੇਸ਼ ਕਪੈਸਿਟੀ ਦੇ ਵਿੱਚ ਅੱਜ ਇੱਥੇ ਮੈਂ ਹਾਜ਼ਰ ਹੋਇਆ, ਪਰ ਇਸ ਸਕੂਲ ਦੇ ਵਿਦਿਆਰਥੀ ਸਾਡੇ ਕੋਲੇ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਆਉਂਦੇ ਨੇ। ਸਾਡੇ ਬਹੁਤ ਸਾਰੇ ਕਰਮਚਾਰੀ ਵੀ ਹਨ, ਅਧਿਆਪਕ ਵੀ ਬਣੇ ਹਨ। ਸਾਰਿਆਂ ਦਾ ਆਪੋ ਆਪਣੇ ਫੀਲਡ ਦੇ ਵਿੱਚ ਬਹੁਤ ਨਾਂ ਕੀਤਾ ਹੋਇਆ ਹੈ ਤੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਅੱਜ ਬਹੁਤ ਮੁਬਾਰਕ ਦਿੰਦਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you very much.
ਮੈਂ ਡਾਕਟਰ ਬਲਰਾਜ ਸਿੰਘ ਸੈਣੀ ਜੀ ਨੂੰ ਬੇਨਤੀ ਕਰਾਂਗਾ, ਦੋ ਮਿੰਟ ਉਹ ਵੀ ਆਉਣ।
ਪ੍ਰਿੰਸੀਪਲ ਤੇ ਅਧਿਆਪਕ ਸਾਹਿਬਾਨ, ਸਕੂਲ ਦਾ ਸਟਾਫ ਤੇ ਪਿਆਰੇ ਬੱਚਿਓ, ਕਿਹੜੇ ਸ਼ਬਦ ਨਾਲ ਬਿਆਨ ਕਰੀਏ ਜੋ ਇੱਕ ਰੂਹਾਨੀ ਖੁਸ਼ੀ ਮਿਲਦੀ ਹੈ ਇੱਥੇ ਆ ਕੇ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ, ਹੈ ਨਾ, ਜਿਹੜੇ ਇਨੀਸ਼ੀਅਲ ਫਾਲਟਰਿੰਗ ਸਟੈਪਸ ਹੁੰਦੇ ਆ ਲਾਈਫ ਦੇ, ਉਹ ਚੱਕਦੇ ਹੋਏ ਤੇ ਕਿੱਦਾਂ ਅ, ਅਧਿਆਪਕ ਸਾਹਿਬਾਨ ਉਂਗਲੀ ਫੜ ਕੇ ਉਹਨਾਂ ਨੂੰ ਛੋਟੀ ਛੋਟੀ ਚੀਜ਼ 'ਚ ਸਹਾਇ ਸਹਾਇਤਾ ਕਰਦੇ ਆ, ਗਾਈਡ ਕਰਦੇ ਆ ਉਹਨਾਂ ਨੂੰ। ਆਪਣਾ ਬਚਪਨ ਯਾਦ ਕੀਤੇ ਬਿਨਾਂ ਰਿਹਾ ਨਹੀਂ ਜਾਂਦਾ। ਹਰੇਕ ਚੀਜ਼ ਇੱਕ ਸ਼ਬਦ ਤੋਂ ਪੈਦਾ ਹੁੰਦੀ ਹੈ, ਛੋਟੇ ਜਿਹੇ ਸ਼ਬਦ ਤੋਂ, ਉਹ ਤੋਂ ਥਾਟ ਪ੍ਰੋਸੈਸ, ਉਸ ਤੋਂ ਬਾਅਦ ਜੋ ਆਪਾਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਜੋ ਸਿਰਜਣਾ ਹੋਈ ਹੈ, ਸੋ ਉਹ ਉੱਥੇ ਸ਼ੁਰੂਆਤ ਹੁੰਦੀ ਹੈ। ਸੋ ਇਹ ਛੋਟੇ ਛੋਟੇ ਬੱਚਿਆਂ ਦੇ ਨਿੱਕੇ ਨਿੱਕੇ ਜਿਹੜੇ ਕਦਮ ਨੇ, ਉੱਥੋਂ ਇਹ ਲਾਈਫ ਦੇ ਜਿਹੜਾ ਹੈ ਬੂਟੇ ਨੇ ਸਿੰਜਿਆ ਜਾਣਾ, ਅੱਗੇ ਵੱਡਾ ਹੋ ਕੇ ਉਹਨੇ ਰੁੱਖ ਬਣਨਾ। ਬਹੁਤ ਸਾਰੇ ਇੱਥੋਂ ਵਾਲੇ ਹੀ ਇਸ ਟਾਈਮ ਉੱਥੇ ਰੁੱਖ ਬਣੇ ਖੜੇ ਵੀ ਹੈ, ਜਿਹੜੇ ਉਹਨਾਂ ਨੂੰ ਗਾਈਡ ਕਰ ਰਹੇ ਹੈ।
ਮਾਨਯੋਗ ਡੀਨ ਅਕਾਦਮਿਕ ਮਾਮਲੇ ਡਾਕਟਰ ਜਸਵਿੰਦਰ ਬਰਾੜ ਜੀ, ਆਵਾਜ਼ ਆ ਰਹੀ ਹੈ? ਤੇ dean college development council doctor Balraj ji, doctor Satbir Singh principal sir ਤੇ ਸਾਰੇ ਟੀਚਰ ਸਾਹਿਬਾਨ, ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਅੱਜ ਇਹਨਾਂ ਨੇ ਜਿਹੜੇ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਸਪੋਰਟਸ ਮੀਟ ਦਾ, ਸਪੋਰਟਸ ਦਾ ਜਿਹੜਾ ਇਵੈਂਟ ਕਰਾਇਆ, ਤੇ ਇਹਨਾਂ ਨੂੰ ਦੇਖ ਕੇ, ਜਿਵੇਂ ਡਾਕਟਰ ਬਲਰਾਜ ਨੇ ਕਿਹਾ ਕਿ ਸੱਚੀ ਰੂਹਾਨੀ ਖੁਸ਼ੀ ਮਿਲਦੀ ਹੈ ਜਦੋਂ ਇਹਨਾਂ ਨੂੰ ਦੇਖਦੇ ਹਾਂ, ਤੇ ਇੱਕ ਅਜੀਬ ਜਿਹੀ ਖੁਸ਼ੀ ਹੈ, ਜੀ ਕਰਦਾ ਸਾਰਾ ਦਿਨ ਨਾ ਇੱਥੇ ਹੀ ਬਿਤਾਇਆ ਜਾਏ। ਤੇ ਬਟ ਜਿਹੜੇ ਇਹ ਜਿਹੜੇ ਸਪੋਰਟਸ ਇਵੈਂਟਸ ਨੇ, ਮੈਨੂੰ ਲੱਗਦਾ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ, ਈਵਨ ਬੱਚਿਆਂ ਦੇ ਲਈ ਨਹੀਂ, ਮੈਨੂੰ ਲੱਗਦਾ ਕਿ ਜਿਹੜੇ ਵੱਡੇ ਸਟੂਡੈਂਟਸ ਨੇ ਉਹਨਾਂ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਨਾਲ ਹੀ ਬੰਦੇ 'ਚ ਕੰਪੀਟੀਸ਼ਨ ਦੀ ਸਪਿਰਿਟ ਹੈ, ਮਨ ਨੂੰ ਇਕਾਗਰ ਕਰਨਾ ਕਿਵੇਂ ਕੀਤਾ ਜਾ ਸਕਦਾ ਹੈ, ਤੇ ਜਿਹੜਾ ਕਿਸੇ ਵੀ ਇਵੈਂਟ ਨੂੰ ਆਰਗੇਨਾਈਜ਼ ਕਰਨਾ ਹੈ, ਲੀਡਰਸ਼ਿਪ ਦੀ ਕੁਆਲਿਟੀ ਸਾਰੀ ਜਦੋਂ ਆਪਾਂ ਸਪੋਰਟਸ ਖੇਡਦੇ ਹਾਂ ਨਾ, ਉਦੋਂ ਹੀ ਇਨਸਾਨ ਬੱਚਾ ਛੋਟੇ ਹੁੰਦੇ ਤੋਂ ਸਿੱਖਣਾ ਸ਼ੁਰੂ ਕਰ ਦਿੰਦਾ ਹੈ। ਤੇ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆ ਮੈਂ ਸਕੂਲ ਦੇ ਪ੍ਰਿੰਸੀਪਲ ਅਤੇ ਸਟਾਫ ਨੂੰ ਬਹੁਤ ਮੁਬਾਰਕ ਦਿੰਦਾ। ਇਹ ਹਮੇਸ਼ਾ ਹੀ ਹਰ ਕੰਮ ਦੇ ਵਿੱਚ ਮੈਂ ਦੇਖਦਾ ਤਨਦੇਹੀ ਨਾਲ ਲੱਗੇ ਰਹਿੰਦੇ ਨੇ, ਚਾਹੇ ਉਹ ਅਕੈਡਮਿਕਸ ਹੋਏ, ਚਾਹੇ ਸਪੋਰਟਸ ਹੋਏ। ਤੇ ਅਸੀਂ ਤਾਂ ਇਹਨਾਂ ਨਾਲ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਜੁੜੇ ਹੋਏ ਹਾਂ ਤੇ ਦੇਖਦੇ ਹਾਂ ਕਿ ਇਹ ਸਾਰਾ ਸਟਾਫ ਬਹੁਤ ਮਿਹਨਤੀ ਸਟਾਫ ਹੈ, ਤੇ ਮੈਨੂੰ ਮਤਲਬ ਕੋਈ ਡਾਊਟ ਨਹੀਂ ਕਿ ਜਿਹੜਾ ਸਕੂਲ ਹੈ ਆਉਣ ਵਾਲੇ ਸਮੇਂ 'ਚ ਬਹੁਤ ਹੀ ਬੁਲੰਦੀਆਂ ਤੇ ਜਾਏਗਾ। ਤੇ PunjabiUniversity ਵੱਲੋਂ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੀ ਸਪੋਰਟ ਸਕੂਲ ਨੂੰ ਮਿਲ ਸਕੇ, ਹਮੇਸ਼ਾ ਹੀ ਅਸੀਂ ਤਿਆਰ ਹਾਂ। ਤੇ ਇਹ ਜਿਹੜਾ ਸਕੂਲ ਹੈ, ਇਹ ਸਾਡਾ ਤੇ ਸਾਰਿਆਂ ਦਾ ਨਾਂ ਰੋਸ਼ਨ ਕਰੇਗਾ। ਬਹੁਤ ਬਹੁਤ ਧੰਨਵਾਦ।
ਟੋਕਨ ਆਫ ਲਵ ਪ੍ਰਦਾਨ ਕਰਨ ਲਈ ਸਕੂਲ ਵੱਲੋਂ, ਸਕੂਲ ਸਟਾਫ ਵੱਲੋਂ ਸਕੂਲ ਦੇ ਵਿੱਚ ਪਧਾਰਨ ਵਾਸਤੇ ਬਹੁਤ ਬਹੁਤ ਧੰਨਵਾਦ। Incharge school Satveer Singh ji token of love doctor Balraj Saini ji ਨੂੰ ਦਿੰਦੇ ਹੋਏ, ਡਾਕਟਰ ਰਮਨ ਮੈਣੀ ਜੀ ਨੂੰ ਵੀ ਟੋਕਨ ਆਫ ਲਵ ਪ੍ਰਦਾਨ ਕਰਦੇ ਹੋਏ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਅੱਜ ਸਾਡੇ ਲਈ ਬਹੁਤ ਹੀ ਵਡਭਾਗਾ ਦਿਨ ਹੈ। ਸਾਡੇ ਦਰਮਿਆਨ ਸਾਡੇ ਰਹਿਨੁਮਾ ਪਰਮ ਸਤਿਕਾਰਯੋਗ ਡਾਕਟਰ ਜਗਦੀਪ ਸਿੰਘ ਜੀ, ਵਾਈਸ ਚਾਂਸਲਰ, Punjabi ਯੂਨੀਵਰਸਿਟੀ Patiala ਪਹੁੰਚ ਚੁੱਕੇ ਨੇ, ਸਾਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਨੇ। ਇਸ ਮੌਕੇ ਤੇ ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ।
ਹੋਰ ਬਹੁਤ ਸਾਰੇ ਆਏ, ਜਿੰਨੇ ਵੀ ਮਾਂ-ਬਾਪ ਹੈ, ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅਤੇ ਸਾਰਿਆਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਵੀ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਮਾਡਲ ਸਕੂਲ ਦੀ ਸ਼ੁਰੂਆਤ ਹੈ ਇੱਕ ਅਗਸਤ ਉੱਨੀ ਸੌ ਸਤਾਹਠ ਨੂੰ ਮੈਡਮ ਰੀਟਾ ਸੂਦ ਜੀ ਦੁਆਰਾ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਇਹ ਸਕੂਲ ਨੇ ਤਰੱਕੀਆਂ ਹੀ ਮਾਣੀਆਂ। ਜਿਹੜੇ ਇਸ ਸਾਲ ਦੇ ਵਿੱਚ ਸਾਡੇ ਕੋਲ ਵੀ ਸਾਹਿਬ ਚਾਰ ਹਾਊਸਸ ਨੇ, ਚਾਰੇ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਰੱਖੇ ਹੋਏ ਨੇ। ਅਸੀਂ ਸਟੇਟ ਪੱਧਰ ਦੇ ਜਿਹੜੇ ਸਕੂਲ ਦੀਆਂ ਪ੍ਰਾਪਤੀਆਂ ਵਿੱਚੋਂ ਇਸ ਸਾਲ ਸਾਡੇ ਕੋਲ ਪੰਦਰਾਂ ਗੋਲਡ ਨੇ, ਬਾਰਾਂ ਸਿਲਵਰ ਹੈ ਤੇ ਦਸ ਬ੍ਰੌਂਜ਼ ਮੈਡਲ ਹੈ। ਉਸੇ ਤਰ੍ਹਾਂ ਹੀ ਆਪਣੇ ਕੋਲ ਸਾਡੇ ਕੋਲ N C C, N S S, scout and guide ਇਹ ਗਤੀਵਿਧੀਆਂ ਨੇ। ਜਿਹੜੇ ਇਸੇ ਸਭ ਤੋਂ ਵੱਡੀ ਜਿਹੜੀ ਮਾਣ ਦੱਸਣ ਵਾਲੀ ਗੱਲ ਹੈ ਵੀ ਜਿਹੜੇ ਸਕਾਊਟ ਐਂਡ ਗਾਈਡ ਦੇ ਸਾਡਾ ਜਮਹੂਰੀ ਕੈਂਪ ਲੱਗਿਆ ਸੀ ਯੂਪੀ ਦੇ ਵਿੱਚ, ਜਿੱਥੇ ਸਾਡੇ ਬੱਚਿਆਂ ਨੇ ਪੂਰੇ ਦੇਸ਼ ਦਾ ਨਾਮ, ਸਾਡੇ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ। ਉਸ ਟੀਮ ਦੀ ਜਿਹੜੀ ਅਗਵਾਈ ਹੈ ਮੈਡਮ ਕਿਰਨਦੀਪ ਤੇ ਮੈਡਮ ਮੱਲੀ ਜੀ ਨੇ ਕੀਤੀ ਸੀ। ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਲਗਭਗ ਇੱਕ ਸੌ ਅਠਾਹਠ ਐਕਟੀਵਿਟੀਆਂ ਪਿਛਲੇ ਸਾਲ ਕੀਤੀਆਂ ਗਈਆਂ। ਐਨ ਸੀ ਸੀ ਗਤੀਵਿਧੀ ਦੇ ਵਿੱਚ ਕੈਂਪ ਵੀ ਲਾਏ ਗਏ ਨੇ, ਦੂਜੇ ਵੀ ਕੈਂਪ ਲੱਗੇ ਨੇ। ਤੇ ਵੀ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਸਕੂਲ ਨੇ ਕਦੇ ਵੀ ਪੰਜਾਬ ਦੇ ਵਿੱਚ ਨਾਮ ਨੀਵਾਂ ਨਹੀਂ ਹੋਣ ਦਿੱਤਾ, ਨਾ ਯੂਨੀਵਰਸਿਟੀ ਦਾ ਨਾ ਸਾਡੇ ਸਕੂਲ ਦਾ ਨਾਮ। ਤੇ ਮੈਂ ਇੱਥੇ ਆਏ ਹੋਏ ਸਾਰੇ ਸੱਜਣ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thanks ਤੁਹਾਡਾ।
ਹੁਣ ਮੈਂ ਅੱਜ ਦੇ ਸਾਡੇ ਚੀਫ ਗੈਸਟ ਪਰਮ ਸਤਿਕਾਰਯੋਗ ਡਾਕਟਰ ਜਗਦੀਪ ਸਿੰਘ ਜੀ ਨੂੰ ਮੰਚ ਤੇ ਬੁਲਾਉਣਾ ਚਾਹਾਂਗੀ ਕਿ ਉਹ ਮੰਚ ਤੇ ਆ ਕੇ ਬੱਚਿਆਂ ਦਾ ਬੱਚਿਆਂ ਨੂੰ ਆਸ਼ੀਰਵਾਦ ਦੇਣ।
ਯੂਨੀਵਰਸਿਟੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਮੈਂਬਰਾਂ ਅਤੇ ਮੇਰੇ ਪਿਆਰੇ ਵਿਦਿਆਰਥੀਓ, ਅੱਜ ਮੈਨੂੰ ਤੁਹਾਡੀ ਐਥਲੈਟਿਕ ਮੀਟ ਦੇ ਉੱਤੇ ਆ ਕੇ ਬੜੀ ਖੁਸ਼ੀ ਹੋਈ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਤੇ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਬੱਚਿਆਂ ਨੂੰ ਤੁਸੀਂ ਸਰਟੀਫਿਕੇਟ ਜਾਂ ਮੈਡਲ ਦਿਓ, ਕਿ ਤੁਸੀਂ ਐਕੈਡੈਮਿਕਸ ਦੇ ਵਿੱਚ ਵੀ ਤੇ ਸਪੋਰਟਸ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਹੋਈਆਂ ਤੇ ਤੁਸੀਂ ਆਪਣੀ ਸੰਸਥਾ ਦਾ ਨਾਂ, ਜਿੱਥੇ ਆਪਦੇ ਸਕੂਲ ਦਾ ਨਾਂ, ਉੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਨਾਂ ਤੁਸੀਂ ਰੌਸ਼ਨ ਕੀਤਾ। ਮੈਂ ਇਹ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ, ਤੁਸੀਂ ਵਧਾਈ ਦੇ ਪਾਤਰ ਹੋ। ਵਧਾਈ ਦੇ ਪਾਤਰ ਤੁਹਾਡੇ ਪ੍ਰਿੰਸੀਪਲ ਸਾਹਿਬ ਤੇ ਸਮੂਹ ਸਟਾਫ ਵੀ ਹੈ, ਜਿਹੜੀ ਤੁਹਾਡੀ ਬਹੁਤ ਵਧੀਆ ਮੈਂਟਰਿੰਗ ਕਰ ਰਹੇ ਹੈ, ਤੁਹਾਨੂੰ ਉਹ ਮਾਹੌਲ ਦੇ ਰਹੇ ਹੈ ਕਿ ਜਿੱਥੇ ਜਿਹੜੀ ਤੁਹਾਡੇ ਵਿੱਚ ਜੋ ਟੈਲੈਂਟ ਹੈਗੀ ਹੈ, ਉਹ ਟੈਲੈਂਟ ਤੁਸੀਂ ਦਿਖਾ ਸਕੋ। ਤੁਸੀਂ ਬੋ ਵੱਖ-ਵੱਖ ਬੋਰਡ ਦੇ ਐਗਜ਼ਾਮੀਨੇਸ਼ਨਸ ਦੇ ਵਿੱਚ ਸਟੇਟ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ, ਮੈਰਿਟ ਲਿਸਟ 'ਚ ਆਏ। ਇਸੇ ਤਰ੍ਹਾਂ ਹੀ ਤੁਸੀਂ ਖੇਲੋ ਇੰਡੀਆ ਤੱਕ ਤੇ ਜਾਂ ਨੈਸ਼ਨਲ ਕੈਂਪ ਤੱਕ ਤੁਸੀਂ ਪਹੁੰਚੇ ਹੋ ਤੇ ਬਹੁਤ ਸਾਰੇ ਵਿਦਿਆਰਥੀ ਵੱਖ-ਵੱਖ ਸਪੋਰਟਸ ਦੇ ਵਿੱਚ ਤੁਸੀਂ ਇਸ ਏਰੀਆ ਦਾ ਨਾਂ ਰੌਸ਼ਨ ਕਰ ਰਹੇ ਹੋ, ਤਾਂ ਬੜੇ ਹੀ ਬਾਕਮਾਲ ਗੱਲ ਹੈ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੋਰ ਇਸ ਤੋਂ ਵਧੀਆ ਪਰਫਾਰਮੈਂਸ ਦਿੰਦੇ ਹੋਏ ਤੁਸੀਂ ਆਪਦੇ ਸਕੂਲ ਦਾ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਨਾਂ ਰੌਸ਼ਨ ਕਰੋਗੇ। ਇਹ ਸਾਰਾ ਸਿਹਰਾ ਤੁਹਾਡੇ ਟੀਚਰ ਸਾਹਿਬਾਨ ਨੂੰ ਜਾਂਦਾ, ਜਿਹੜੇ ਤੁਹਾਡੀ ਬਹੁਤ ਵਧੀਆ ਮੈਂਟਰਿੰਗ ਕਰ ਰਹੇ ਆ, ਤੁਹਾਨੂੰ ਸਿਖਾ ਰਹੇ ਆ, ਸਿਖਲਾਈ ਦੇ ਰਹੇ ਆ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇੱਕ ਸਮੁੱਚੇ ਵਿਕਾ ਵਿਕਾਸ ਲਈ, ਇੱਕ ਪਰਸਨੈਲਿਟੀ ਦੀ ਡਿਵੈਲਪਮੈਂਟ ਲਈ ਇਕੱਲੀ ਪੜ੍ਹਾਈ ਜ਼ਰੂਰੀ ਪੜ੍ਹਾਈ ਨਹੀਂ ਹੈ। ਪੜ੍ਹਾਈ ਦੇ ਨਾਲ ਦੇ ਨਾਲ ਤੁਹਾਡਾ ਸਪੋਰਟਸ ਦੇ ਵਿੱਚ ਪਾਰਟੀਸਪੇਟ ਕਰਨਾ, ਕਲਚਰਲ ਐਕਟੀਵਿਟੀਜ਼ ਪਾਰਟੀਸਪੇਟ ਕਰਨਾ ਅਤੇ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਜਿੱਥੇ ਵਿੱਦਿਆ ਮਿਲਦੀ ਹੈ, ਤੁਹਾਨੂੰ ਉਹ ਸਰਟੀਫਿਕੇਟ ਮਿਲਦੇ ਹੈ, ਡਿਗਰੀਆਂ ਮਿਲਦੀਆਂ ਕਿ ਤੁਸੀਂ ਅੱਠਵੀਂ ਪਾਸ ਕਰ ਲਈ, ਦਸਵੀਂ ਪਾਸ ਕਰ ਲਈ ਜਾਂ ਬਾਰ੍ਹਵੀਂ ਪਾਸ ਕਰ ਲਈ, ਉੱਥੇ ਇਹਨਾਂ ਦਾ ਇਹ ਵੀ ਇੱਕ ਫਰਜ਼ ਹੈ ਕਿ ਤੁਹਾਨੂੰ ਇੱਕ ਅੱਛੇ ਨਾਗਰਿਕ ਬਣਾ ਕੇ, ਤਾਂ ਕਿ ਤੁਸੀਂ ਯੂਨੀਵਰਸਿਟੀ ਦਾ, ਸਕੂਲ ਦਾ, ਯੂਨੀਵਰਸਿਟੀ ਦਾ, ਪੰਜਾਬ ਰਾਜ ਦਾ ਤੇ ਦੇਸ਼ ਦਾ ਨਾਂ ਰੌਸ਼ਨ ਕਰ ਸਕੋ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਸਾਡਾ ਮਾਣ ਵਧਾਉਂਦੇ ਰਹੋਗੇ ਤੇ ਹੋਰ ਵੀ ਬੁਲੰਦੀਆਂ ਛੂਹੋਗੇ। ਮੈਨੂੰ ਇੱਥੇ ਬੁਲਾਉਣ ਦੇ ਉੱਤੇ ਤੁਹਾਡਾ ਸਾਰਿਆਂ ਦਾ, ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਇੰਨੇ ਪਿਆਰੇ ਬੱਚਿਆਂ ਨਾਲ ਮਿਲਣ ਦਾ ਮੌਕਾ ਮਿਲਿਆ, ਜਿਹੜਾ ਕਿ ਸਾਡਾ ਨਾਂ ਰੌਸ਼ਨ ਕਰ ਰਹੇ। ਬਹੁਤ ਬਹੁਤ ਧੰਨਵਾਦ।
ਹੁਣ ਮੈਂ ਅੱਜ ਦੇ guest of honour doctor Bibi Singh, finance officer, Punjabi University Patiala, ਉਹਨਾਂ ਨੂੰ ਵੀ ਮੰਚ ਤੇ ਬੁਲਾਉਣਾ ਚਾਹਾਂਗੀ ਕਿ ਉਹ ਵੀ ਮੰਚ ਤੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣ।
ਧੰਨਵਾਦ ਮੈਮ। ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਤੇ ਸਾਰਾ ਸਟਾਫ ਇਸ ਸਕੂਲ ਦਾ ਵਧਾਈ ਦਾ ਪਾਤਰ ਹੈ। ਪਹਿਲਾਂ ਵੀ ਮੈਂ ਸਕੂਲ 'ਚ ਦੋ ਚਾਰ ਵਾਰ ਆਇਆ ਤੇ ਦੇਖਿਆ ਇੱਥੋਂ ਦੀ ਕਾਰਗੁਜ਼ਾਰੀ, ਤੇ ਅੱਜ ਜਿਵੇਂ ਪਤਾ ਲੱਗ ਰਿਹਾ ਕਿ ਸਿਰਫ ਅਕੈਡਮਿਕਸ ਹੀ ਨਹੀਂ, ਅ, ਖੇਡਾਂ ਦੇ ਵਿੱਚ ਵੀ ਇਸ ਸਕੂਲ ਦੇ ਵਿਦਿਆਰਥੀਆਂ ਨੇ ਬਹੁਤ ਸਾਰੀ ਜਗ੍ਹਾ ਤੇ ਮੱਲਾਂ ਮਾਰੀਆਂ ਨੇ। ਤੇ ਜਿਵੇਂ ਕਿ ਵਾਈਸ ਚਾਂਸਲਰ ਸਾਹਿਬ ਨੇ ਕਿਹਾ ਕਿ ਇਹ ਸਕੂਲ ਅਲੱਗ-ਅਲੱਗ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵੱਧਦਾ ਵੱਧ ਰਿਹਾ, ਤੇ ਮੈਨੂੰ ਪਤਾ ਲੱਗਿਆ ਉੱਨੀ ਸੌ ਸੜਸਠ ਤੋਂ ਚੱਲ ਰਿਹਾ ਤੇ ਸੱਠ ਸਾਲ ਦੇ ਕਰੀਬ ਹੋ ਗਏ। ਤੇ ਇੱਕੋ ਗੱਲ ਕਹਿਣਾ ਚਾਹੂੰਗਾ ਕਿ great going and go ahead with many hold many many more years, and congratulations to staff and the students for achieving. Thank you very much. Thank you.
ਮੈਂ ਪੀਟੀਏ ਦੇ ਪ੍ਰਧਾਨ ਕਸ਼ਮੀਰ ਸਿੰਘ, ਡਾਕਟਰ ਕਸ਼ਮੀਰ ਸਿੰਘ ਜੀ ਨੂੰ ਵੀ ਬੇਨਤੀ ਕਰਦੀ ਹਾਂ, ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ।
ਬਹੁਤ ਹੀ ਸਤਿਕਾਰਯੋਗ ਸਾਡੀ ਯੂਨੀਵਰਸਿਟੀ ਦਾ ਮਾਣ, ਸਾਡੇ ਵਾਈਸ ਚਾਂਸਲਰ ਸਾਹਿਬ ਪ੍ਰੋਫੈਸਰ ਜਗਦੀਪ ਸਿੰਘ ਜੀ, ਸਾਡੇ ਐਫ ਓ ਸਾਹਿਬ ਅਤੇ ਹੋਰ ਵੀ ਜਿਹੜੇ ਸਾਡੇ ਸਤਿਕਾਰਯੋਗ ਮੈਡਮ ਆਏ ਨੇ, ਸਕੂਲ ਦੇ ਪ੍ਰਿੰਸੀਪਲ ਸਾਹਿਬ ਅਤੇ ਸਮੂਹ ਟੀਚਰਸ, ਪਿਆਰੇ ਬੱਚੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਰੂਹ ਖੁਸ਼ ਹੁੰਦੀ ਆ ਜਦੋਂ ਸਾਡੇ ਬੱਚੇ ਨੱਠਦੇ ਭੱਜਦੇ ਇੱਥੇ ਨਜ਼ਰ ਆਉਂਦੇ ਨੇ, ਤੇ ਉਦੋਂ ਹੋਰ ਵੀ ਮਾਣ ਮਨ ਖੁਸ਼ ਹੁੰਦਾ ਵਾ, ਮਾਣ ਉੱਚਾ ਹੁੰਦਾ ਜਦੋਂ ਵਾਈਸ ਚਾਂਸਲਰ ਸਾਹਿਬ ਵਰਗੀ ਵੱਡੀ ਹਸਤੀ ਇਹਨਾਂ ਸਾਡੇ ਬੱਚਿਆਂ ਦਾ ਜਿਹੜਾ ਉਤਸ਼ਾਹ ਵਧਾਉਣ ਲਈ ਆਪਣੇ ਇੰਨੇ ਜ਼ਿਆਦਾ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚ ਕੇ ਇਹਨਾਂ ਬੱਚਿਆਂ ਨੂੰ ਨਵਾਜਦੇ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਯੂਨੀਵਰਸਿਟੀ ਦਾ ਸਕੂਲ ਆ, ਇਹ ਯੂਨੀਵਰਸਿਟੀ ਦੇ ਲਈ ਪਨੀਰੀ ਦਾ ਕੰਮ ਕਰੇ। ਇਹ ਪਨੀਰੀ ਜਿਹੜੀ ਆ ਵੱਡੇ ਹੋ ਕੇ ਯੂਨੀਵਰਸਿਟੀ ਲਈ ਵੱਡੇ ਫਲ ਫੁੱਲ ਬਣਨ, ਤੇ ਉਸ ਲਈ ਸਾਨੂੰ ਬੜੀਆਂ ਆਸਾਂ ਨੇ, ਉਮੀਦਾਂ ਨੇ ਕਿ ਮਾਨਯੋਗ ਵਾਈਸ ਚਾਂਸਲਰ ਸਾਹਿਬ, ਮਾਨਯੋਗ ਸਾਡੇ ਖਜ਼ਾਨਾ ਮੰਤਰੀ ਐਫ ਓ ਸਾਹਿਬ ਇਸ ਸਕੂਲ ਲਈ ਜਿਹੜੀਆਂ ਕੁਛ ਲੋੜਾਂ ਨੇ ਉਚੇਚੀਆਂ, ਸਟਾਫ ਦਿਨੋਂ ਦਿਨ ਘਟ ਰਿਹਾ, ਮੈਂ ਪੂਰਨ ਤੌਰ ਤੇ ਬੇਨਤੀ ਵੀ ਕਰਦਾ ਤੇ ਆਸ ਵੀ ਕਰਦਾ ਕਿ ਉਹ ਜ਼ਰੂਰ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਹੋਰ ਉਜਲਾ ਬਣਾਉਣ ਲਈ ਉਹਨਾਂ ਨੂੰ ਪੂਰਿਆ ਕਰਨ ਦਾ ਯਤਨ ਕਰਨਗੇ। ਸੋ ਮੈਂ ਇੰਨੀਆਂ ਬੇਨਤੀਆਂ ਦੇ ਨਾਲ ਸਾਰਿਆਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।